ਅੱਜ ਮੁਲਾਜ਼ਮ ਜਥੇਬੰਦੀਆਂ ਵੱਲੋਂ ਪੂਰੇ ਹਿੰਦੁਸਤਾਨ ਬੰਦ ਦੀ ਕਾਲ ਆਈ ਹੈ, ਜਿਹਦੇ ਵਿੱਚ ਕਿ ਬਹੁਤ ਸਾਰੇ ਟ੍ਰੇਡ ਯੂਨੀਅਨਾਂ ਇਹਦੇ 'ਚ ਹਿੱਸਾ ਲੈ ਰਹੀਆਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸੈਂਟਰ ਦੀ ਗੌਰਮੈਂਟ ਕਿਸ ਤਰ੍ਹਾਂ ਸਾਰੇ ਡਿਪਾਰਟਮੈਂਟ ਨੂੰ ਹੌਲੀ ਹੌਲੀ ਪ੍ਰਾਈਵੇਟ ਕਰ ਰਹੀ ਹੈ, ਜਿਸ ਦੇ ਵਿਰੋਧ ਦੇ ਵਿੱਚ ਅੱਜ ਇਹ ਹੜਤਾਲ ਰੱਖੀ ਗਈ ਹੈ, ਕਿਉਂਕਿ ਗੌਰਮੈਂਟ ਡਿਪਾਰਟਮੈਂਟ ਨੂੰ ਪਾਰਟਸ ਦੇ ਵਿੱਚ ਵੰਡ ਕੇ ਅੱਗੋਂ ਉਹਨੂੰ ਹੌਲੀ ਹੌਲੀ, ਜਿਵੇਂ ਬੀਐਸਐਨਐਲ ਡਿਪਾਰਟਮੈਂਟ ਨੂੰ ਇਹਨਾਂ ਨੇ ਪ੍ਰਾਈਵੇਟ ਕੀਤਾ ਸੀ, ਸਾਡੇ ਡਿਪਾਰਟਮੈਂਟ ਨੂੰ ਵੀ ਪ੍ਰਾਈਵੇਟ ਕਰਨ ਜਾ ਰਹੀ ਹੈ। ਜਿਹੜੇ ਨਵੀਂ ਆਈਡੀਸੀ ਦਾ ਇਹਨਾਂ ਨੇ ਸਾਡੇ ਕੋਲ ਪੇਸ਼ ਕੀਤਾ ਹੈ, ਨਵੀਂ ਸਕੀਮ ਵੀ ਆਈਡੀਸੀ ਅਸੀਂ ਬਣਾ ਰਹੇ ਹਾਂ, ਇਹਦੇ ਵਿੱਚ ਯੂਨੀਅਨ ਦੀ ਜਿਹੜੀ ਡਿਮਾਂਡਸ ਹੈ, ਉਹਦੇ ਬਾਰੇ ਗੌਰਮੈਂਟ ਨੇ ਸਾਡੇ ਕੋਲੋਂ ਕੋਈ ਵੀ ਸਾਡਾ ਸਾਡੀ ਸਲਾਹ ਨਹੀਂ ਲਈ। ਇਹ ਸਾਡੇ ਤੇ ਬੁਰੇ ਤਰੀਕੇ ਦੇ ਨਾਲ ਥੋਪਿਆ ਜਾ ਰਿਹਾ ਹੈ, ਜੋ ਕਿ ਆਉਣ ਵਾਲੇ ਦਿਨਾਂ 'ਚ ਡਿਪਾਰਟਮੈਂਟ ਦੇ ਵਿੱਚ ਕਈ ਤਰ੍ਹਾਂ ਦੀਆਂ ਵੈਕੈਂਸੀਆਂ ਘਟਾਏਗੀ ਔਰ ਡਿਪਾਰਟਮੈਂਟ ਨੂੰ ਹੌਲੀ ਹੌਲੀ ਪ੍ਰਾਈਵੇਟਾਈਜੇਸ਼ਨ ਦੇ ਹੱਥਾਂ 'ਚ ਦਿੱਤਾ ਜਾਏਗਾ, ਜਿਸ ਦੇ ਵਿਰੋਧ ਦੇ ਵਿੱਚ ਅੱਜ ਇੱਕ ਦਿਨ ਦੀ ਹੜਤਾਲ ਕੀਤੀ ਗਈ ਹੈ। ਜੇ ਗੌਰਮੈਂਟ ਅੱਜ ਦੀ ਇਸ ਹੜਤਾਲ ਤੋਂ ਨਾ ਕੁਝ ਸਿੱਖੀ ਤੇ ਆਉਣ ਵਾਲੇ ਟੈ- ਸਮੇਂ ਦੇ ਵਿੱਚ ਸਾਡੀ ਯੂਨੀਅਨ ਹੋਰ ਕੜੇ ਕਦਮ ਉਠਾਉਣ ਲਈ ਮਜਬੂਰ ਹੋਏਗੀ। ਸਾਡੀਆਂ ਮੰਗਾਂ ਮੁੱਖ ਤੌਰ ਤੇ ਜਿਵੇਂ pay commission, eight pay commission ਦਾ ਹਾਲੇ ਤੱਕ ਇਹਨਾਂ ਨੇ ਕੋਈ ਵੀ ਉਹਦੇ ਵਿੱਚ ਜਿਹੜੇ ਹੈਗੇ ਆ ਸਿਟਿੰਗ ਮੈਂਬਰ ਨਹੀਂ ਬਣਾਏ। ਉਹਨਾਂ ਦੇ ਮੈਂਬਰਾਂ ਨੂੰ ਇਸ ਯੂ- ਇਸ ਪੇ ਕਮਿਸ਼ਨ ਦੇ ਵਿੱਚ ਬਿਠਾਇਆ ਜਾਵੇ ਔਰ ਮੁਲਾਜ਼ਮਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਨੇ, ਉਹਨਾਂ ਨੂੰ ਲਾਗੂ ਕਰਨ ਲਈ ਔਰ ਉਹਨਾਂ ਦੀ ਭਲਾਈ ਲਈ ਜਿਹੜੇ ਕੰਮ ਕਈ ਸਾਲਾਂ ਤੋਂ ਰੁਕੇ ਹੋਏ ਨੇ, ਉਹ ਕਰਨ ਲਈ ਉਹ ਡਿਪਾਰਟਮੈਂਟ ਨੂੰ ਮੇਨ ਤੌਰ ਤੇ ਜਿਹੜਾ ਹੈਗਾ ਮੁਲਾਜ਼ਮਾਂ ਦੇ ਹੱਕਾਂ ਦੇ ਵਾਸਤੇ ਸੋਚ ਕੇ ਉਹਦੇ ਵਾਸਤੇ ਕੰਮ ਕਰਨਾ ਚਾਹੀਦਾ। ਉਸ ਤੋਂ ਇਲਾਵਾ ਜਿਹੜਾ ਨਵਾਂ ਆਈਡੀਸੀ ਇਹ ਸ਼ੁਰੂ ਕਰਨ ਜਾ ਰਹੇ ਨੇ, ਜਿਹਦੇ ਵਿੱਚ ਇਹ ਕਹਿ ਰਹੇ ਨੇ ਵੀ ਮੁਲਾਜ਼ਮਾਂ ਨੂੰ ਬਹੁਤ ਬੈਨੀਫਿਟ ਹੈ, ਉਹ ਸਕੀਮ ਅਸੀਂ ਸਟੱਡੀ ਕੀਤੀ ਹੈ, ਜਿਹਦੇ ਵਿੱਚ ਕਿ ਡਿਪਾਰਟਮੈਂਟ ਦੇ ਮੁਲਾਜ਼ਮਾਂ ਨੂੰ ਕੋਈ ਵੀ ਫਾਇਦਾ ਨਹੀਂ ਹੈ। ਅਸੀਂ ਚਾਹੁੰਦੇ ਹਾਂ ਇਹ ਜਿਵੇਂ ਪਿ- ਪਹਿਲਾਂ ਚੱਲ ਰਿਹਾ ਸੀ ਡਿਪਾਰਟਮੈਂਟ ਦਾ ਕੰਮ, ਉਸੇ ਤਰ੍ਹਾਂ ਚੱਲੇ। ਔਰ ਥਰਡ ਜਿਹੜੀ ਮੇਨ ਡਿਮਾਂਡ ਹੈ ਸਾਡੀ, ਇਹ ਜਿਹੜਾ ਕਿ ਪੁਰਾਣੀ ਪੈਨਸ਼ਨ ਸਕੀਮ ਦੀ ਹੈ, ਉਹ ਜਿਹੜੀ ਨਵੀਂ ਇਹਨਾਂ ਨੇ ਪੈਨਸ਼ਨ ਸਕੀਮ ਪਿੱਛੇ ਜੇ ਪਿਛਲੇ ਸਾਲ ਕੱਢੀ ਹੈ, ਉਹ ਜਿਹੜੀ ਸਾਡੀ ਇਸ ਤੋਂ ਪਹਿਲਾਂ ਪ- ਅ, ਨਵੇਂ EMPLOYEES ਨੂੰ ਪੈਨਸ਼ਨ ਸਕੀਮ ਦਿੱਤੀ ਹੈ, ਉਹ ਤੋਂ ਵੀ ਬੇਕਾਰ ਹੈ। ਅਸੀਂ ਚਾਹੁੰਦੇ ਹਾਂ ਜਿਹੜੀ ਪੁਰਾਣੀ ਪੈਨਸ਼ਨ ਸਕੀਮ ਦੋ ਹਜ਼ਾਰ ਚਾਰ ਤੋਂ ਪਹਿਲਾਂ ਲਾਗੂ ਸੀ, ਉਹ ਸਾਡੇ ਮੁਲਾਜ਼ਮਾਂ ਨੂੰ ਦਿੱਤੀ ਜਾਵੇ, ਕਿਉਂਕਿ ਗੌਰਮੈਂਟ ਜਦੋਂ ਸੈਂਟਰ ਵਿੱਚ ਆਈ ਸੀ ਤਾਂ ਇਹਨਾਂ ਨੇ ਸਾਡੇ ਨਾਲ ਇਹ ਵਾਅਦਾ ਕੀਤਾ ਸੀ ਕਿ ਅਸੀਂ ਆਉਣ ਵਾਲੇ ਸਮੇਂ 'ਚ ਮੁਲਾਜ਼ਮਾਂ ਨੂੰ ਅਸੀਂ ਪੁਰਾਣੀ ਪੈਨਸ਼ਨ ਦੇਵਾਂਗੇ, ਜੋ ਕਿ ਅੱਜ ਤੱਕ ਗਿਆਰਾਂ ਬਾਰਾਂ ਸਾਲਾਂ 'ਚ ਪੂਰੀ ਨਹੀਂ ਹੋਈ। ਸਾਡੀ ਪੁਰਜੋਰ ਅਪੀਲ ਹੈ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਕਿ ਆਉਣ ਵਾਲੇ ਸਮੇਂ 'ਚ ਮੁਲਾਜ਼ਮਾਂ ਦੀ ਹੱਕਾਂ ਦੇ ਵਾਸਤੇ ਸਾਡੇ ਨਾਲ ਬੈਠਕ ਕਰਕੇ ਔਰ ਜੋ ਸਾਡੀਆਂ ਹੱਕੀ ਮੰਗਾਂ ਨੇ, ਉਹਦੇ ਬਾਰੇ ਉਹਦੇ ਤੇ ਵਾਜਬ ਕਦਮ ਉਠਾਏ ਜਾਣ ਔਰ ਮੁਲਾਜ਼ਮਾਂ ਦੇ ਹੱਕ ਸਹੀ ਤਰੀਕੇ ਦੇ ਨਾਲ ਉਹਨਾਂ ਨੂੰ ਮਿਲਣ।
ਮੈਂ ਅਜੈਬ ਸਿੰਘ, ਡਿਵੀਜ਼ਨ ਸੈਕਟਰੀ, ਆਲ ਇੰਡੀਆ ਗ੍ਰਾਮੀਣ ਡਾਕ ਸੇਵਕ ਯੂਨੀਅਨ, ਲੁਧਿਆਣਾ ਮੁਫੱਸਲ।
ਅੱਜ ਅਸੀਂ ਹੜਤਾਲ ਤੇ ਬੈਠੇ ਹਾਂ ਇਸ ਕਰਕੇ ਜੀ ਕਿ ਅੱਜ ਪੰਜਾਬ, ਪੂਰੇ ਭਾਰਤ ਵਰਸ਼ ਦੀਆਂ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਨੇ ਇੱਕ ਰੋਜ਼ਾ ਹੜਤਾਲ ਦਾ ਬਿਗਲ ਵਜਾਇਆ, ਜਿਹਦੇ ਵਿੱਚ ਸਾਡੀ ਆਲ ਇੰਡੀਆ ਗ੍ਰਾਮੀਣ ਡਾਕ ਸੇਵਕ ਯੂਨੀਅਨ, ਜਿਹੜੀ ਪੇਂਡੂ ਮਤਲਬ ਡਾਕ ਕੰਮ ਕਰਦੇ ਨੇ ਪੇਂਡੂ ਰੂਰਲ ਏਰੀਆ ਦੇ ਵਿੱਚ, ਤੇ ਉਹਨਾਂ ਦੇ ਸੰਬੰਧ ਵਿੱਚ ਅਸੀਂ ਵੀ ਅੱਜ ਨੇ ਸ਼ਮੂਲੀਅਤ ਕੀਤੀ ਹੈ। ਸਾਡੀਆਂ ਵੀ ਮੁੱਖ ਮੰਗਾਂ ਨੇ, ਸਾਡੀਆਂ ਮੰਗਾਂ ਨੇ ਵੀ ਸਾਨੂੰ ਪੇ ਕਮਿਸ਼ਨ ਵਿੱਚ ਸ਼ਾਮਲ ਕੀਤਾ ਜਾਵੇ, ਸਾਨੂੰ ਜਿਹੜੀ ਗ੍ਰੈਜੂਇਟੀ ਆ ਉਹ ਡੇਢ ਲੱਖ ਹੈ, ਸਾਡੀ ਪੰਜ ਲੱਖ ਕੀਤੀ ਜਾਵੇ ਜਾਂ ਵਧਾਈ ਜਾਵੇ, ਸਾਨੂੰ ਉਹਦੀ ਬੀਮੇ ਦੀ ਰਾਸ਼ੀ ਆ ਉਹ ਵਧਾਈ ਜਾਵੇ, ਜਾਂ ਸਾਨੂੰ ਪਰੇਸ਼ਾਨੀਆਂ ਆ ਰਹੀਆਂ ਨੇ ਕੰਮ ਕਰਨ ਦੇ ਵਿੱਚ ਸਾਡਾ ਉਹ ਹੱਲ ਕੀਤਾ ਜਾਵੇ, ਸਾਨੂੰ ਪੈਨਸ਼ਨ ਦੇ ਵਿੱਚ ਲਿਆਂਦਾ ਜਾਵੇ, ਸਾਨੂੰ ਸਿਵਲ ਸਰਵੈਂਟ ਦਾ ਦਰਜਾ ਦਿੱਤਾ ਜਾਵੇ। ਇਸ ਸੰਬੰਧ ਵਿੱਚ ਅੱਜ ਅਸੀਂ ਭਾਈਚਾਰੇ ਦੇ ਨਾਲ ਬੈਠ ਕੇ ਅੱਜ ਹੜਤਾਲ ਤੇ ਹਾਜ਼ਰ ਹੋਏ ਹਾਂ। ਸੋ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਸਾਡੇ ਨਾਲ ਧੱਕੇ ਜਿਹੜੀ ਕੀਤੀਆਂ ਨੇ ਉਹ ਬੰਦ ਕੀਤੀਆਂ ਜਾਣ। ਸਾਡਾ ਜਿਹੜਾ ਪੇ ਕਮਿਸ਼ਨ ਆ, ਸਾਡੇ ਤੋਂ ਅਲੱਗ ਤੋਂ ਕਮੇਟੀ ਬਿਠਾਈ ਜਾਂਦੀ ਹੈ, ਉਹਦੀ ਕਮੇਟੀ ਆ ਨਾ ਬਿਠਾਉਣ ਦੀ ਜਗ੍ਹਾ ਸਾਨੂੰ ਉਹਦੇ ਵਿੱਚ ਸਿੱਧਾ ਸ਼ਾਮਲ ਕੀਤਾ ਜਾਵੇ ਤਾਂ ਕਿ ਸਾਡੇ ਬੈਨੀਫਿਟ ਨੇ ਉਹ ਸਾਨੂੰ ਜਲਦੀ ਤੋਂ ਜਲਦੀ ਮਿਲ ਜਾਣ, ਕਿਉਂਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਸਾਡੀ ਜਿਹੜੀ ਪੇ ਕਮਿਸ਼ਨ ਬੈਠਿਆ ਸੀ, ਸਾਡੀ ਕਮੇਟੀ ਬਿਠਾਈ ਗਈ ਆ, ਉਹਦੇ ਵੀ ਅੱਜ ਤੱਕ ਸਾਨੂੰ ਜਿਹੜੀਆਂ ਬੈਨੀਫਿਟ ਨਹੀਂ ਮਿਲ ਸਕੀ। ਹੁਣ ਸਾਡੀ ਮੰਗ ਇਹ ਹੈ, ਮੁੱਖ ਮੰਗ ਸਾਡੀ ਵੀ ਸਾਨੂੰ ਜਲਦੀ ਤੋਂ ਜਲਦੀ ਪੇ ਕਮਿਸ਼ਨ ਵਿੱਚ ਜਿਹੜਾ ਸਾਨੂੰ ਸ਼ਾਮਲ ਕੀਤਾ ਜਾਵੇ। ਜਿਸ ਤਰ੍ਹਾਂ ਸਾਡੇ ਵੀਰ ਜੀ ਨੇ ਦੱਸਿਆ ਵੀ ਜਿਹੜੀ ਇਹਦੀ ਮਤਲਬ ਪੰਜ ਸਾਲ ਦੀ ਇਹਦੀ ਮੰਗ ਕੀਤੀ ਜਾਵੇ ਮਤਲਬ।